ਕੀ ਸਿੰਘ ਅਤੇ ਕੌਰ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਹੋਏ ਹਨ? ਨਹੀਂ, ਬਿਲਕੁਲ ਨਹੀਂ। ਸਿੰਘ ਅਤੇ ਕੌਰ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਦਿੱਤੇ। ਮੇਰੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ, ਅਖੀਰ ਤੱਕ ਦੇਖਿਓ ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਮੈਂ ਅੱਜ ਦੀ ਇਸ ਵੀਡੀਓ ਵਿੱਚ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਾਂਗਾ, ਪ੍ਰੂਫਾਂ ਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ ਸਾਂਝਾ ਕਰਾਂਗਾ ਤਾਂ ਕਿ ਆਪ ਜੀ ਉਸ ਨੂੰ ਰੀਚੈਕ ਕਰਨਾ ਚਾਹੋ ਤਾਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਉਸ ਗੱਲ ਵੱਲ ਆਉਂਦੇ ਹਾਂ ਜੋ ਕਿ ਪ੍ਰਚਲਿਤ ਹੈ। ਕਿਹਾ ਜਾਂਦਾ ਹੈ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਜਾਇਆ ਸੀ ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਸ਼ਬਦ ਦਿੱਤੇ ਸਨ। ਇੱਕ ਸ਼ਬਦ ਸੀਗਾ ਕੌਰ ਤੇ ਦੂਜਾ ਸ਼ਬਦ ਸੀਗਾ ਸਿੰਘ। ਕੀ ਇਹ ਗੱਲ ਸਹੀ ਹੈ? ਆਓ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੌਰ ਸ਼ਬਦ ਦੇ ਬਾਰੇ ਕਿ ਕੌਰ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਹੈ। ਇਹ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ, ਸਤਵੀਰ ਸਿੰਘ ਜੀ ਨੇ ਲਿਖੀ ਹੈ। ਇਸ ਕਿਤਾਬ ਦੇ ਬਾਈ ਨੰਬਰ ਪੇਜ ਦੇ ਉੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਰੇ ਲਿਖਿਆ ਹੈ ਤੇ ਕੀ ਲਿਖਿਆ ਹੈ ਬਾਈ ਨੰਬਰ ਪੇਜ ਤੇ? ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਮਾਤਾ ਜੀ ਦਾ ਨਾਮ ਮਾਤਾ ਕ੍ਰਿਸ਼ਨ ਕੌਰ ਜੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਮਾਤਾ ਜੀ ਦਾ ਨਾਮ ਕੀ ਹੈ ਜੀ? ਮਾਤਾ ਕ੍ਰਿਸ਼ਨ ਕੌਰ ਜੀ। ਜੇ ਕੌਰ ਸ਼ਬਦ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਜੀ ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ। ਸੋਲਾਂ ਸੌ ਛਪੰਜਾ ਈਸਵੀ ਦੇ ਕਿਹਨਾਂ ਦੀ ਕੁੱਖੋਂ ਹੋਇਆ? ਮਾਤਾ ਕ੍ਰਿਸ਼ਨ ਕੌਰ ਜੀ ਦੇ ਕੁੱਖੋਂ ਹੋਇਆ। ਫਿਰ ਜੇ ਇਹ ਸ਼ਬਦ ਕੌਰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੋਇਆ ਹੈ ਤੇ ਮਾਤਾ ਕ੍ਰਿਸ਼ਨ ਕੌਰ ਜੀ ਦੇ ਨਾਲ ਕੌਰ ਸ਼ਬਦ ਕਿਵੇਂ ਲੱਗ ਗਿਆ ਸੋਲਾਂ ਸੌ ਛਪੰਜਾ ਦੇ ਵਿੱਚ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਇੱਥੇ ਹੀ ਬਸ ਨਹੀਂ, ਇਸ ਤੋਂ ਅੱਗੇ ਚੱਲਦੇ ਹਾਂ ਜੀ, ਨਹੀਂ, ਇਸ ਤੋਂ ਪਿੱਛੇ ਚੱਲਦੇ ਹਾਂ। ਇਸ ਤੋਂ ਪਿੱਛੇ ਇਸ ਤੋਂ ਪਿੱਛੇ ਜੇ ਆਪਾਂ ਗੱਲ ਕਰਦੇ ਹਾਂ ਸੱਤਵੀਂ ਪਾਤਸ਼ਾਹੀ ਗੁਰੂ ਹਰਰਾਏ ਸਾਹਿਬ ਜੀ ਦੀ। ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਜੀ ਸੋਲਾਂ ਸੌ ਤੀਹ ਈਸਵੀ ਨੂੰ ਤੇ ਕਿਹਨਾਂ ਦੀ ਕੁੱਖੋਂ ਹੁੰਦਾ ਜੀ ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼? ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ। ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਪ੍ਰਕਾਸ਼ ਹੁੰਦਾ ਹੈ ਗੁਰੂ ਹਰਰਾਏ ਸਾਹਿਬ ਜੀ ਦਾ, ਸੱਤਵੀਂ ਪਾਤਸ਼ਾਹੀ ਜੀ ਦਾ। ਮੈਂ ਆਪ ਜੀ ਦੀ ਜਾਣਕਾਰੀ ਇਸ ਵਾਧਾ ਕਰਦੇ ਦੱਸਣਾ ਚਾਹੁੰਦਾ ਹਾਂ, ਮਾਤਾ ਨਿਹਾਲ ਕੌਰ ਅਤੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਹੋਇਆ ਸੀ। ਸੋਲਾਂ ਸੌ ਸਤਾਈ ਨੂੰ ਧੀਰਮਲ ਦਾ ਜਨਮ ਹੁੰਦਾ ਹੈ ਤੇ ਸੋਲਾਂ ਸੌ ਤੀਹ ਈਸਵੀ ਨੂੰ ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਤੇ ਜੇ ਕੌਰ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ ਸੋਲਾਂ ਸੌ ਨੜਿਨਵੇਂ ਦੇ ਵਿੱਚ, ਤਾਂ ਸੋਲਾਂ ਸੌ ਇੱਕੀ ਦੇ ਵਿੱਚ ਬਾਬਾ ਗੁਰਦਿੱਤਾ ਜੀ ਦਾ ਜਿਨ੍ਹਾਂ ਦੇ ਨਾਲ ਵਿਆਹ ਹੋਇਆ, ਉਹਨਾਂ ਦਾ ਨਾਮ ਦੇ ਨਾਲ ਨਿਹਾਲ ਕੌਰ ਕਿਵੇਂ ਲੱਗ ਸਕਦਾ ਹੈ? ਕੌਰ ਸ਼ਬਦ ਕਿੱਥੋਂ ਆਇਆ ਸੋਲਾਂ ਸੌ ਇੱਕੀ ਦੇ ਵਿੱਚ? ਇਸ ਤੋਂ ਹੋਰ ਪਿੱਛੇ ਚੱਲਦੇ ਹਾਂ। ਪੇਜ ਨੰਬਰ ਦਸ, ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼। ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੀ ਪੰਦਰਾਂ ਸੌ ਚੌਂਤੀ ਈਸਵੀ ਨੂੰ ਹੋਇਆ ਤੇ ਕਿਹਨਾਂ ਦੀ ਕੁੱਖੋਂ ਹੋਇਆ ਜੀ? ਮਾਤਾ ਦਇਆ ਕੌਰ ਜੀ ਦੀ ਕੁੱਖੋਂ ਹੋਇਆ। ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਹੋਇਆ। ਇੱਥੇ ਹੀ ਬਸ ਨਹੀਂ ਜੀ, ਇਸ ਤੋਂ ਹੋਰ ਪਿੱਛੇ ਚੱਲਦੇ ਹਾਂ। ਪੇਜ ਨੰਬਰ ਚਾਰ, ਗੁਰੂ ਅੰਗਦ ਸਾਹਿਬ ਜੀ, ਗੁਰੂ ਅੰਗਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਜੀ ਪੰਦਰਾਂ ਸੌ ਚਾਰ ਈਸਵੀ ਨੂੰ। ਕਿਹਨਾਂ ਦੀ ਕੁੱਖੋਂ ਹੁੰਦਾ ਜੀ? ਮਾਤਾ ਦਇਆ ਕੌਰ ਜੀ ਦੀ। ਇਹਨਾਂ ਦੇ ਮਾਤਾ ਜੀ ਦਾ ਨਾਮ ਵੀ ਮਾਤਾ ਦਇਆ ਕੌਰ ਜੀ ਹੈ, ਗੁਰੂ ਅੰਗਦ ਸਾਹਿਬ ਜੀ ਦੀ ਮਾਤਾ ਜੀ ਦਾ ਨਾਮ ਵੀ, ਤੇ ਗੁਰੂ ਰਾਮਦਾਸ ਸਾਹਿਬ ਜੀ ਦੀ ਮਾਤਾ ਜੀ ਦਾ ਨਾਮ ਵੀ ਮਾਤਾ ਦਇਆ ਕੌਰ ਜੀ ਹੈ। ਤੇ ਮਾਤਾ ਦਇਆ ਕੌਰ ਜੀ ਦੇ ਕੁੱਖੋਂ ਹੋਇਆ ਗੁਰੂ ਅੰਗਦ ਸਾਹਿਬ ਦਾ ਪ੍ਰਕਾਸ਼ ਪੰਦਰਾਂ ਸੌ ਚਾਰ ਈਸਵੀ ਨੂੰ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕਿਹਾ ਜਾਂਦਾ ਕਿ ਕੌਰ ਸ਼ਬਦ ਦਿੱਤਾ ਸੀ, ਉਹਦੇ ਇੱਕ ਸੌ ਪਚਾਨਵੇਂ ਸਾਲ ਪਹਿਲਾਂ, ਇੱਕ ਸੌ ਪਚਾਨਵੇਂ ਸਾਲ ਪਹਿਲਾਂ ਗੁਰੂ ਅੰਗਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਮਾਤਾ ਦਇਆ ਕੌਰ ਜੀ ਦੇ ਕੁੱਖੋਂ। ਜੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕੌਰ ਸ਼ਬਦ ਦਿੱਤਾ ਸੀ, ਤੇ ਇੱਕ ਸੌ ਪਚਾਨਵੇਂ ਸਾਲ ਪਹਿਲਾਂ ਗੁਰੂ ਅੰਗਦ ਸਾਹਿਬ ਜੀ ਦਾ ਪ੍ਰਕਾਸ਼ ਜਿਨ੍ਹਾਂ ਦੀ ਕੁੱਖੋਂ ਹੁੰਦਾ ਹੈ, ਉਹਨਾਂ ਦੇ ਨਾਮ ਦੇ ਨਾਲ ਕੌਰ ਸ਼ਬਦ ਕਿਵੇਂ ਲੱਗ ਸਕਦਾ ਹੈ? ਉਹ ਕੌਰ ਸ਼ਬਦ ਕਿੱਥੋਂ ਆਇਆ? ਤਾਂ ਇਹ ਤੋਂ ਇਹ ਪਤਾ ਲੱਗਦਾ ਹੈ ਕਿ ਕੌਰ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਹੈ। ਹੁਣ ਗੱਲ ਕਰਦੇ ਹਾਂ ਕਿ ਸਿੰਘ ਸ਼ਬਦ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੋਇਆ ਹੈ? ਜੀ ਨਹੀਂ, ਸਿੰਘ ਸ਼ਬਦ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਦਿੱਤਾ। ਇੱਕ ਰਾਜਾ ਹੋਏ ਨੇ ਜੀ ਮਹਾਰਾਜਾ ਸਮਰ ਸਿੰਘ। ਇਹਨਾਂ ਨੇ ਬਾਰਾਂ ਸੌ ਬਹੱਤਰ ਈਸਵੀ ਤੋਂ ਲੈ ਕੇ ਤੇਰਾਂ ਸੌ ਇੱਕ ਈਸਵੀ ਤੱਕ ਚਿੱਤੌੜ ਤੇ ਰਾਜ ਕੀਤਾ ਹੈ। ਇਹਨਾਂ ਦੇ ਨਾਮ ਦੇ ਨਾਲ ਵੀ ਸਿੰਘ ਲੱਗਿਆ ਹੋਇਆ ਹੈ, ਮਹਾਰਾਜਾ ਸਮਰ ਸਿੰਘ। ਜੇ ਸਿੰਘ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੋਇਆ ਹੈ, ਤਾਂ ਚਾਰ ਸੌ ਸਤਾਈ ਸਾਲ ਪਹਿਲਾਂ ਬਾਰਾਂ ਸੌ ਬਹੱਤਰ ਦੇ ਵਿੱਚ ਜਿਹੜੇ ਰਾਜਾ ਚਿੱਤੌੜ ਤੇ ਰਾਜ ਕਰ ਰਹੇ ਨੇ, ਉਹਨਾਂ ਦੇ ਨਾਮ ਦੇ ਨਾਲ ਸਿੰਘ ਸ਼ਬਦ ਕਿਵੇਂ ਲੱਗ ਗਿਆ? ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ, ਇਹਨਾਂ ਦੇ ਪੁੱਤਰ ਨੇ ਜੀ ਰਾਜਾ ਰਾਵਲ ਰਤਨ ਸਿੰਘ। ਰਾਜਾ ਰਾਵਲ ਰਤਨ ਸਿੰਘ, ਇਹਨਾਂ ਨੇ ਤੇਰਾਂ ਸੌ ਇੱਕ ਈਸਵੀ ਤੋਂ ਲੈ ਕੇ ਤੇਰਾਂ ਸੌ ਤਿੰਨ ਈਸਵੀ ਤੱਕ ਚਿੱਤੌੜ ਤੇ ਰਾਜ ਕੀਤਾ ਹੈ। ਤੇਰਾਂ ਸੌ ਤਿੰਨ ਦੇ ਵਿੱਚ ਅਲਾਉਦੀਨ ਖਿਲਜੀ ਵੱਲੋਂ ਚਿੱਤੌੜ ਤੇ ਹਮਲਾ ਕੀਤਾ ਜਾਂਦਾ ਹੈ ਤੇ ਇਸ ਯੁੱਧ ਦੇ ਦੌਰਾਨ ਰਾਜਾ ਰਤਨ ਸਿੰਘ ਵੀਰ ਗਤੀ ਨੂੰ ਪ੍ਰਾਪਤ ਹੁੰਦੇ ਹਨ। ਰਾਜਾ ਰਤਨ ਸਿੰਘ ਦੀ ਪਤਨੀ ਰਾਣੀ ਪਦਮਾਵਤੀ ਅਤੇ ਸੋਲਾਂ ਸੌ ਹੋਰ ਰਾਜਪੂਤ ਰਾਣੀਆਂ ਵੱਲੋਂ ਜੋਹਰ ਕੀਤਾ ਜਾਂਦਾ ਹੈ। ਇਹ ਸਾਰੀ ਘਟਨਾ ਆਪ ਜੀ ਨੇ ਪਦਮਾਵਤੀ ਫਿਲਮ ਦੇ ਵਿੱਚ ਵੀ ਦੇਖੀ ਹੋਵੇਗੀ, ਜਾਂ ਕਈ ਲੋਕੀ ਇਹ ਕਹਿਣਗੇ ਫਿਲਮਾਂ ਦਾ ਕੀ ਹੈ, ਫਿਲਮਾਂ ਤਾਂ ਐਂ ਹੀ ਬਣੀਆਂ ਹੁੰਦੀਆਂ ਨੇ, ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਇੰਟਰਨੈਟ ਤੇ ਰਿਸਰਚ ਕਰ ਸਕਦੇ ਹੋ ਜਾਂ ਕਿਤਾਬਾਂ ਪੜ੍ਹ ਸਕਦੇ ਹੋ, ਉਹਦੇ ਵਿੱਚ ਵੀ ਆਪ ਜੀ ਨੂੰ ਇਸ ਸਵਾਲ ਦਾ ਜਵਾਬ ਮਿਲ ਜਾਵੇਗਾ। ਹੁਣ ਸੋਚਣ ਵਾਲੀ ਗੱਲ ਹੈ ਕਿ ਜੇ ਸਿੰਘ ਸ਼ਬਦ ਇੰਨੇ ਸੌ ਸਾਲ ਪਹਿਲਾਂ ਸੀ, ਤਾਂ ਇਹ ਗੱਲ ਕਹਿਣੀ ਕਿ ਜਿਹੜਾ ਸਿੰਘ ਸ਼ਬਦ ਹੈ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਹੈ, ਇਹ ਕਿੰਨੇ ਕੁ ਠੀਕ ਹੈ? ਹੁਣ ਇਸ ਗੱਲ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਗੱਲ ਕਿਉਂ ਕਹੀ ਜਾਂਦੀ ਹੈ ਕਿ ਸਿੰਘ ਅਤੇ ਕੌਰ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਹੈ। ਦੇਖੋ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਸਜਾਇਆ ਸੀ, ਉਸ ਤੋਂ ਪਹਿਲਾਂ ਲੋਕੀ ਆਪਣੇ ਨਾਮ ਦੇ ਨਾਲ ਸਿੰਘ ਵੀ ਲਾਉਂਦੇ ਸੀ, ਦੇਵ ਵੀ ਲਾਉਂਦੇ ਸੀ, ਰਾਮ ਵੀ ਲਾਉਂਦੇ ਸੀ, ਦਾਸ ਵੀ ਲਾਉਂਦੇ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਇਹ ਕੀਤਾ ਸੀ ਕਿ ਅੱਜ ਤੋਂ ਬਾਅਦ ਜਿਨ੍ਹਾਂ ਨੇ ਅੰਮ੍ਰਿਤਪਾਨ ਕਰ ਲਿਆ, ਜੋ ਸਿੰਘ ਸੱਜ ਗਿਆ, ਜੋ ਸਿੱਖ ਬਣ ਗਿਆ, ਹਰ ਸਿੱਖ ਆਪਣੇ ਨਾਮ ਦੇ ਨਾਲ, ਜੋ ਪੁਰਸ਼ ਹੋਣਗੇ ਉਹ ਆਪਣੇ ਨਾਮ ਦੇ ਨਾਲ ਸਿੰਘ ਔਰ ਬੀਬੀਆਂ ਆਪਣੇ ਨਾਮ ਦੇ ਨਾਲ ਕੌਰ ਲਾਣਗੀਆਂ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਕੌਰ ਅਤੇ ਸਿੰਘ ਸ਼ਬਦ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸ਼ਬਦ ਲਾਜ਼ਮੀ ਕੀਤਾ ਸੀਗਾ ਕਿ ਆਪਣੇ ਨਾਮ ਦੇ ਨਾਲ ਲਾਣਾ ਹੈ, ਲਾਜ਼ਮੀ ਕੀਤਾ ਸੀ ਕਿ ਲਾਣਾ ਜ਼ਰੂਰ ਹੈ, ਪਰ ਸ਼ਬਦ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਨਹੀਂ ਹੈ। ਇਹ ਸ਼ਬਦ ਜਿਹੜਾ ਹੈ ਉਹ ਬਹੁਤ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ। ਜਿਹੜੇ ਰਾਜਪੂਤ ਸਨ ਉਹ ਆਪਣੇ ਨਾਮ ਦੇ ਨਾਲ ਸਿੰਘ ਲਾਉਂਦੇ ਸਨ ਔਰ ਕਈ ਸੌ ਸਾਲ ਪਹਿਲਾਂ ਤੋਂ ਲਾਉਂਦੇ ਆ ਰਹੇ ਹਨ। ਹੁਣ ਅਖੀਰ ਦੇ ਵਿੱਚ ਮੈਂ ਗੱਲ ਕਰਦਾ ਕਿ ਮੈਨੂੰ ਇਹ ਵੀਡੀਓ ਬਣਾਉਣ ਦੀ ਲੋੜ ਕਿਉਂ ਪਈ। ਜਦੋਂ ਅਸੀਂ ਇਤਿਹਾਸ ਸਾਂਝਾ ਕਰਦੇ ਹਾਂ ਗੁਰੂ ਅੰਗਦ ਸਾਹਿਬ ਜੀ ਦਾ, ਜਦੋਂ ਅਸੀਂ ਇਤਿਹਾਸ ਸਾਂਝਾ ਕਰਦੇ ਹਾਂ ਗੁਰੂ ਰਾਮਦਾਸ ਜੀ ਦਾ, ਜਦੋਂ ਅਸੀਂ ਇਤਿਹਾਸ ਸਾਂਝਾ ਕਰਦੇ ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਤੇ ਉਹਨਾਂ ਦੀ ਜਦੋਂ ਮਾਤਾ ਜੀ ਦਾ ਜ਼ਿਕਰ ਆਉਂਦਾ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ, ਉੱਥੇ ਲਿਖਿਆ ਹੁੰਦਾ ਹੈ ਮਾਤਾ ਕ੍ਰਿਸ਼ਨ ਕੌਰ। ਤੇ ਕੁਝ ਵੀਰ ਭੈਣ ਕਮੈਂਟ ਕਰਦੇ ਹਨ ਕਿ ਕੌਰ ਸ਼ਬਦ ਤਾਂ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੋਇਆ ਹੈ ਤੇ ਮਾਤਾ ਕ੍ਰਿਸ਼ਨ ਕੌਰ ਕਿਵੇਂ ਹੋ ਸਕਦਾ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਮਾਤਾ ਜੀ ਦਾ ਨਾਮ? ਇਸ ਕਰਕੇ ਮੈਂ ਇਸ ਵੀਡੀਓ ਨੂੰ ਬਣਾ ਰਿਹਾ ਤਾਂ ਕਿ ਪਤਾ ਲੱਗ ਸਕੇ ਕਿ ਕੌਰ ਸ਼ਬਦ ਜਿਹੜਾ ਹੈ ਉਹ ਬਹੁਤ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਹੈ, ਸਿੰਘ ਸ਼ਬਦ ਜਿਹੜਾ ਹੈ ਉਹ ਬਹੁਤ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਹੈ। ਜੇ ਕੱਲ੍ਹ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਔਰ ਉੱਥੇ ਅਸੀਂ ਇਹ ਕਹਿ ਦਈਏ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੀ ਸਿੰਘ ਅਤੇ ਕੌਰ ਸ਼ਬਦ ਦਿੱਤਾ ਹੈ, ਔਰ ਉਹ ਇਤਿਹਾਸ ਦਾ ਜਾਣਕਾਰ ਹੋਵੇ, ਉਹ ਇਹ ਗੱਲ ਕਹਿ ਦੇਵੇ ਕਿ ਬਾਰਾਂ ਸੌ ਬਹੱਤਰ ਤੋਂ ਲੈ ਕੇ ਤੇਰਾਂ ਸੌ ਇੱਕ ਈਸਵੀ ਤੱਕ ਰਾਜਾ ਸਮਰ ਸਿੰਘ ਨੇ, ਮਹਾਰਾਜਾ ਸਮਰ ਸਿੰਘ ਨੇ ਚਿੱਤੌੜ ਤੇ ਰਾਜ ਕੀਤਾ ਸੀ, ਉਹਨਾਂ ਦੇ ਨਾਮ ਦੇ ਨਾਲ ਵੀ ਸਿੰਘ ਲੱਗਿਆ ਸੀ, ਇਹ ਸਿੰਘ ਸ਼ਬਦ ਕਿੱਥੋਂ ਆ ਗਿਆ? ਜੇ ਸਿੰਘ ਸ਼ਬਦ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੋਇਆ ਹੈ, ਫਿਰ ਅਸੀਂ ਉੱਥੇ ਕੀ ਜਵਾਬ ਦੇਵਾਂਗੇ? ਇਸ ਕਰਕੇ ਆਪਾਂ ਨੂੰ ਇਤਿਹਾਸ ਦੀ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਿਹੜਾ ਸਿੰਘ ਸ਼ਬਦ ਹੈ ਔਰ ਕੌਰ ਸ਼ਬਦ ਹੈ ਇਹ ਬਹੁਤ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਿਰਫ ਸਿੱਖਾਂ ਦੇ ਲਈ ਇਹ ਸ਼ਬਦ ਲਾਜ਼ਮੀ ਕੀਤਾ ਸੀ ਕਿ ਸਿੱਖਾਂ ਨੇ ਆਪਣੇ ਨਾਮ ਦੇ ਨਾਲ ਸਿੰਘ ਅਤੇ ਕੌਰ ਲਾਣਾ ਹੈ। ਉਮੀਦ ਕਰਦਾ ਹਾਂ ਮੇਰੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਪਸੰਦ ਆਈ ਹੋਵੇਗੀ। ਜੇ ਪੇਸ਼ਕਾਰੀ ਕਰਦਿਆਂ ਮੇਰੇ ਤੋਂ ਕੋਈ ਗੱਲ ਗਲਤ ਕਹੀ ਗਈ ਹੋਵੇ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਮੈਂ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦਾ ਹਾਂ ਮੇਰੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ। ਊਣਤਾਈਆਂ ਹੋਣੀਆਂ ਸੁਭਾਵਿਕ ਹੈ। ਜੇ ਕੋਈ ਕਮੀ ਪੇਸ਼ੀ ਲੱਗੇ ਮੈਨੂੰ ਦੱਸਿਓ, ਮੈਂ ਸੁਧਾਰ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।